Halka incharge fathegarh churian Sardar Balbir Singh pannu ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ halka fathegarh churian ਦੇ ਪਿੰਡ ਭੁੱਲਰ, ਪਿੰਡ ਕਾਲੇ ਨੰਗਲ ਅਤੇ ਪਿੰਡ ਤਾਰਾਗੜ੍ਹ ਵਿੱਚ ਕੀਤੀਆਂ ਮੀਟਿੰਗਾਂ। ਇਸ ਮੌਕੇ ਬੋਲਦੇ ਹੋਏ ਸਰਦਾਰ Balbir Singh pannu ਨੇ ਲੋਕਾਂ ਨੂੰ ਬੇਨਤੀ ਕੀਤੀ ਕਿ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਲਈ ਲੋਕਾਂ ਨੂੰ ਪੁਲਿਸ ਅਤੇ ਸਰਕਾਰ ਦਾ ਸਹਿਯੋਗ ਕਰਨਾ ਚਾਹੀਦਾ ਹੈ। ਇੱਥੇ ਬੋਲਦੇ ਹੋਏ ਸਰਦਾਰ Balbir Singh pannu ਨੇ ਕਿਹਾ ਕਿ ਥੋੜ੍ਹੇ ਸਮੇਂ ਵਿੱਚ ਹੀ halka fathegarh churian ਦੇ ਪਿੰਡਾਂ ਵਿੱਚ ਵਿਕਾਸ ਕਾਰਜਾਂ ਲਈ ਗ੍ਰਾਂਟਾਂ ਦਿੱਤੀਆਂ ਜਾਣਗੀਆਂ। Majhalivetv ਲਈ ਫਤਿਹਗੜ੍ਹ ਚੂੜੀਆਂ ਤੋਂ ਮਨਪ੍ਰੀਤ ਸਿੰਘ ਮਨ ਦੀ ਰਿਪੋਰਟ।
ਸਾਡੇ ਇੱਕ ਸੌ ਸਤਾਰਾਂ ਹਲਕਿਆਂ ਵਿੱਚੋਂ ਇੱਕ ਵੀ ਹਲਕਾ ਇਹੋ ਜਿਹਾ ਨਹੀਂ ਹੋਊਗਾ ਜਿੱਥੇ ਇੰਨੀ ਮਿਹਨਤ ਹੋ ਰਹੀ ਹੋਵੇ। ਜੇ ਇੰਨੀ ਮਿਹਨਤ ਕਰ ਰਹੇ ਨੇ, ਕਿਹਦੇ ਵਾਸਤੇ ਕਰ ਰਹੇ ਨੇ? ਸਾਡੇ ਵਾਸਤੇ, ਸਾਡੇ ਬੱਚਿਆਂ ਵਾਸਤੇ, ਸਾਡੇ ਭਰਾਵਾਂ ਵਾਸਤੇ।
ਜਿਹੜੇ ਇੱਕ ਜਿਹੜੇ ਰਾਹਾਂ ਦਾ ਤੁਸੀਂ ਕਹਿ ਰਹੇ ਸੀ, ਇੱਕ ਸੌ ਤਿੰਨ ਕਿਲੋਮੀਟਰ ਆਪਣੇ ਰਾਹ ਆ ਗਏ ਨੇ।
ਪ੍ਰਧਾਨ ਫਤਿਹਗੜ੍ਹ ਚੂੜੀਆਂ, ਜੋ ਅੱਜ ਸੈਮੀਨਾਰ ਚੱਲ ਰਿਹਾ ਨਸ਼ੇ ਯੁੱਧ ਨਸ਼ੇ ਵਿਰੁੱਧ, ਇਹਦੇ ਵਿੱਚ ਬਹੁਤ ਵਧੀਆ ਸਰਕਾਰ ਦਾ ਉਪਰਾਲਾ ਆ।
ਇੱਕ ਸੌ ਤਿੰਨ ਕਿਲੋਮੀਟਰ ਆਪਣੇ ਹਲਕੇ ਦੇ ਰਾਹ ਜਿਹੜੀਆਂ ਲਿੰਕ ਸੜਕਾਂ ਨੇ, ਇਹ ਆ ਗਈਆਂ ਨੇ, ਕੁਝ ਰਿਪੇਅਰ ਚ ਆ ਗਈਆਂ ਨੇ ਤੇ ਕੁਝ ਨਵੀਆਂ ਆ ਗਈਆਂ।
ਔਰ ਮੈਂ ਇਹ ਦੱਸਣਾ ਚਾਹੁੰਦਾ ਕਿ ਸਾਡੇ ਹਲਕੇ ਦੇ ਇੰਚਾਰਜ ਸਰਦਾਰ Balbir Singh pannu ਦਿਨ ਰਾਤ ਇੱਕ ਕਰਕੇ ਹਰ ਪਿੰਡ ਵਿੱਚ ਜਾ ਜਾ ਕੇ ਹਰ ਮਾਂ ਭੈਣ ਦੇ ਬੱਚੇ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ ਔਰ ਨਸ਼ਿਆਂ ਤੋਂ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਜਿੱਦਾਂ ਗੱਲ ਕਰ ਰਹੇ ਸੀ ਸੜਕਾਂ ਦੀ ਬਣਦੀਆਂ ਸੜਕਾਂ ਤਕਰੀਬਨ ਆਪਣੀਆਂ ਬਣ ਗਈਆਂ ਨੇ। ਉਹ ਜਿਹੜੇ ਵੱਡੇ ਕੰਮ ਸੀ, ਇੱਕ ਭਾਲੂ ਵਾਲੀ ਸੜਕ ਸੀ, ਏਅਰਪੋਰਟ ਨੂੰ ਜਾਂਦੇ ਆਪਾਂ ਸਾਰੇ, ਤੁਸੀਂ ਵੀ ਜਾਂਦੇ ਹੋਵੋਗੇ, ਉਹ ਭਾਲੂ ਵਾਲੀ ਸੜਕ ਬਸ ਦਸ ਪੰਦਰਾਂ ਦਿਨਾਂ ਤੱਕ ਉਹ ਵੀ ਸ਼ੁਰੂ ਕਰਨ ਜਾ ਰਹੇ ਨੇ, ਜਾ ਰਿਹਾ ਮੈਂ ਚੌਦਾਂ ਕਰੋੜ ਰੁਪਈਆ ਉਹਦਾ ਲੈਣ ਦਾ।
ਔਰ ਮੈਂ ਅਸੀਂ ਇਹਨਾਂ ਦੀ ਇਹ ਕੋਸ਼ਿਸ਼ ਤੋਂ ਬਹੁਤ ਖੁਸ਼ ਹਾਂ ਔਰ ਸਰਕਾਰ ਤੋਂ ਤਾਂ ਖੁਸ਼ ਹੈ ਹੀ ਆਈ ਹਾਂ, Balbir Singh pannu ਉਹਨਾਂ ਤੋਂ ਬਹੁਤ ਖੁਸ਼ ਹਾਂ ਕਿ ਇੰਨੀ ਮਿਹਨਤ ਕਰ ਕਰਕੇ ਲੋਕਾਂ ਦੇ ਬੱਚੇ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਬਟਾ।